ਦੋਸਤੋ, ਮੈਂ ਹਾਂ ਦਿਲਬਾਗ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਤੇ ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਇੱਕ 40 ਸਾਲ ਪੁਰਾਣਾ AC, ਜੋ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਹੈ ਤੇ ਬਿਲਕੁਲ ਸਹੀ ਕੂਲਿੰਗ ਕਰ ਰਿਹਾ ਹੈ। ਆਪਾਂ ਪਹੁੰਚੇ ਹਾਂ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਰਾਇਲ ਫੈਮਿਲੀ ਦੇ ਘਰ। ਜੇ ਦੂਰੋਂ ਦੇਖੀਏ ਤਾਂ AC ਲੱਗਦਾ ਹੀ ਨਹੀਂ। ਆਜੋ ਪਹਿਲਾਂ ਬਾਹਰ ਦੇਖਦੇ ਹਾਂ ਆਊਟਡੋਰ ਯੂਨਿਟ ਨੂੰ। ਇਹ ਫਿਲਕੋ ਕੰਪਨੀ ਦਾ AC ਆ, 2 ਟਨ ਦਾ। ਇਹਨੂੰ ਲਾਉਣ ਵਾਲੇ ਮਕੈਨਿਕ ਉਸ ਵੇਲੇ ਦੱਸਦੇ ਬਾਈ ਜੀ ਕਿ ਦਿੱਲੀ ਤੋਂ ਆਏ ਸੀਗੇ। ਪਹਿਲਾਂ ਦੋ ਐਂਗਲਾਂ ਕੰਧ ਵਿੱਚ ਗੱਡ ਕੇ ਗਏ ਸਨ, ਜਿਨ੍ਹਾਂ ਤੇ AC ਜਾਂ ਆਊਟਡੋਰ ਯੂਨਿਟ ਟਿਕਿਆ ਹੋਇਆ। ਇਸ ਦੇ ਸਟੈਂਡ ਨੂੰ ਕੋਈ ਵੀ ਨਟ ਬੋਲਟ ਨਹੀਂ ਲੱਗੇ। ਐਂਗਲ ਕੰਧ ਵਿੱਚ ਟਾਈਟ ਹੋਣ ਤੋਂ ਬਾਅਦ 2-3 ਦਿਨ ਬਾਅਦ AC ਲਗਾ ਕੇ ਗਏ ਸੀ। ਆਜੋ ਹੁਣ ਦੇਖਦੇ ਹਾਂ ਇਨਡੋਰ ਯੂਨਿਟ। ਦੋਸਤੋ, ਇਹ ਹੌਟ ਐਂਡ ਕੋਲਡ ਵਾਲਾ AC ਆ, ਜੋ ਕਿ ਸਰਦੀਆਂ ਵਿੱਚ ਕਮਰਾ ਗਰਮ ਵੀ ਕਰਦਾ, ਪਰ ਗਰਮ ਹਵਾ ਲਈ ਇਸ ਵਿੱਚ ਹੀਟਰ ਲੱਗਿਆ ਹੋਇਆ। ਇਹ ਆ ਇਨਡੋਰ ਦੀ ਕੋਇਲ, ਜੋ ਕਿ ਠੰਡਕ ਪੈਦਾ ਕਰਦੀ ਹੈ, ਤੇ ਇਹ ਆ ਮੋਟਰ, ਜਿਸ ਦੇ ਲੱਗੇ ਆ ਦੋ ਬਲੋਅਰ, ਯਾਨੀ ਕਿ ਦੋ ਪੱਖੇ, ਜੋ ਕੋਇਲ ਦੀ ਕੂਲਿੰਗ ਨੂੰ ਕਮਰੇ ਵਿੱਚ ਫੈਲਾ ਦਿੰਦੇ ਆ। ਜਿਹੜਾ ਇਨਡੋਰ ਯੂਨਿਟ ਆ, ਇਹ ਵੀ ਦੋ ਐਂਗਲਾਂ ਤੇ ਟਿਕਿਆ ਹੋਇਆ। ਇੱਕ ਹੋਰ ਉਲਟ ਗੱਲ ਆ ਇਸ AC ਵਿੱਚ ਦੂਜੇ ਏਸੀਆਂ ਨਾਲੋਂ ਕਿ ਇਸ AC ਵਿੱਚ ਦੂਜੇ ਸਪਲਿਟ AC ਹਵਾ ਉੱਪਰ ਤੋਂ ਖਿੱਚਦੇ ਆ ਤੇ ਹੇਠਾਂ ਤੋਂ ਬਾਹਰ ਕੱਢਦੇ ਆ, ਪਰ ਇਹ AC ਹਵਾ ਹੇਠਾਂ ਤੋਂ ਖਿੱਚਦੇ ਆ ਤੇ ਉੱਪਰ ਤੋਂ ਬਾਹਰ ਕੱਢਦੇ ਆ। ਦੂਜੀ ਗੱਲ ਇਹ ਆ, 1.5 ਤੋਂ 2 ਟਨ ਦੇ AC ਜੋ ਆਮ ਆਪਣੇ ਘਰਾਂ ਵਿੱਚ ਲੱਗਦੇ ਆ, ਉਸ ਦੀ ਗੈਸ ਨੂੰ ਕੰਟਰੋਲ ਕਰਨ ਲਈ ਉਸ ਵਿੱਚ ਕੈਪਲਰੀ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਇੱਕ ਬਰੀਕ ਜਿਹੀ ਪਾਈਪ ਹੁੰਦੀ ਹੈ। ਪਰ ਇਸ ਦੀ ਗੈਸ ਨੂੰ ਕੰਟਰੋਲ ਕਰਨ ਲਈ, ਪ੍ਰੈਸ਼ਰ ਨੂੰ ਕੰਟਰੋਲ ਕਰਨ ਲਈ ਇਸ ਵਿੱਚ ਐਕਸਪੈਂਸ਼ਨ ਵਾਲ ਲੱਗੇ ਹੋਏ ਆ, ਜੋ ਕਿ ਵੱਡੇ ਏਸੀਆਂ ਵਿੱਚ ਲੱਗੇ ਹੁੰਦੇ ਆ। ਐਕਸਪੈਂਸ਼ਨ ਵਾਲ ਦੀ ਵਰਤੋਂ ਕੀਤੀ ਗਈ ਹੈ। ਇਹ ਜੋ ਪਿੰਕ ਕਲਰ ਦਾ ਪੁਰਜਾ ਤੁਹਾਨੂੰ ਦਿਸ ਰਿਹਾ, ਇਸ ਨੂੰ ਐਕਸਪੈਂਸ਼ਨ ਵਾਲ ਕਹਿੰਦੇ ਹਨ। ਜੇ ਆਪਾਂ ਗੱਲ ਕਰੀਏ ਬਿਜਲੀ ਦੀ ਖਪਤ ਦੀ, ਤਾਂ ਇਹ 15 ਐਂਪੀਅਰ ਕਰੰਟ ਲੈਂਦਾ। ਜਿਹੜਾ ਆਮ ਲੋਕਾਂ ਦੇ ਘਰਾਂ ਵਿੱਚ 2 ਟਨ ਦਾ AC ਅੱਜ ਕੱਲ੍ਹ ਚੱਲ ਰਹੇ ਆ, ਉਹ 9 ਜਾਂ 10 ਐਂਪੀਅਰ ਦੀ ਪਾਵਰ ਕੰਜਪਸ਼ਨ ਉਹਨਾਂ ਦੀ ਹੁੰਦੀ ਆ, ਪਰ ਇਹ ਉਸ ਤੋਂ ਡੇਢ ਗੁਣਾ ਪਾਵਰ ਲੈਂਦਾ, 15 ਐਂਪੀਅਰ, ਪਰ ਕੂਲਿੰਗ ਬਹੁਤ ਕਰਦਾ। ਦੋਸਤੋ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।